ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਵਿਖਾਲਣ ਲੱਗੇ ਆ ਝੋਟੀਆਂ, ਟੌਪ ਕਲਾਸ ਚੰਗੀਆਂ ਝੋਟੀਆਂ, ਤੇ ਜਮਾਂ ਛੋਟੀ ਛੋਟੀ ਕੀਮਤ ਤੇ ਤੁਹਾਨੂੰ ਵਿਖਾਵਾਂਗੇ। ਤੇ ਵੇਖਿਓ ਵੀਡੀਓ, ਕਰਿਓ ਪੂਰੀ ਸੰਪਰਕ, ਜਮਾਂ ਜਾਇਜ਼ ਕੀਮਤ ਤੇ ਤੁਹਾਨੂੰ ਵਿਖਾਲਦੇ ਆ। ਤੇ ਵੇਖਿਓ ਵੀਡੀਓ ਜੀ ਸਾਰੀ, ਕਰਿਓ ਸੰਪਰਕ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੇ?
ਬਹੁਤ ਵਧੀਆ ਜੀ।
ਤੇ ਵੀਰ ਜੀ ਕਿੰਨੇ ਨਗੀਨੇ ਆ ਜੇ ਕੋਲ ਆਪਣੇ?
ਆਪਾਂ ਵਿਖਾ ਲੈਣੇ ਤਿੰਨ ਹੀ।
ਤਿੰਨ।
ਹਾਂਜੀ, ਪਿੰਡ ਘੋਗਾ, ਤਿੰਨੇ ਤਾਜ।
ਤੇ ਤਿੰਨੇ ਤਾਜ਼ੀਆਂ ਸੂਈਆਂ?
ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ, ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਠੀਕ ਹੈ ਵੀਰ ਜੀ।
ਤੇ ਭਾਅ ਵਿਖਾ ਲੈਣੇ ਆਪਾਂ ਛੋਟੇ ਛੋਟੇ, ਮਾਲ ਨਾ ਵਿਕਿਆ ਆਪਣਾ ਤੋਂ ਮਾਲ ਅੱਜ ਐਤਵਾਰ ਕਰਕੇ ਬੈਂਕ ਬੁੰਕ ਬੰਦ ਆ, ਤੇ ਕੱਲ ਨੂੰ ਘਲਾਉਣਾ ਵਾ।
ਜਮਾਂ ਜਾਇਜ਼। ਠੀਕ ਹੈ, ਠੀਕ ਹੈ ਭਾਜੀ।
ਹਾਂਜੀ,
ਤੇ ਆਪਾਂ ਕਿੱਥੋਂ ਸ਼ੁਰੂਆਤ ਕਰੀਏ ਪਹਿਲਾਂ?
ਆਪਾਂ ਜਿੱਤੋਂ ਤੁਸੀਂ ਕਹੋ ਜੀ,
ਹਾਂ, ਨਿੱਕੀ ਜਿਹੀ ਕੀਮਤ ਤੂੰ ਕਰ ਦਈਏ।
ਨਿੱਕੀ ਤੋਂ ਕਰ ਦਈਏ ਜਾਂ ਇਸ ਝੋਟੀ ਤੋਂ ਕਰ ਦਿੰਦੇ ਹਨਾ?
ਇਹ ਤੂੰ ਕਰ ਦਿੰਦੇ ਆ।
ਆਹ ਤੋਂ ਕਰ ਦਿੰਦੇ ਜੀ। ਆਹ ਝੋਟੀ ਜੇ ਤਾਜੀ ਸੂਈ, ਪਹਿਲਾ ਸੂਆ ਜੇ ਤੇ ਮਗਰ ਜੇ ਕੱਟਾ, ਤੇ ਕੱਦ ਕਾਠ ਫੁੱਲ ਤੇ ਦੰਦੀ ਚਾਰ ਦੰਦ ਆ।
ਇਹ ਤੂੰ ਕਰ ਦਿੰਦੇ। ਇਹ ਤਾਜ਼ੀ ਸੂਈ ਆ, ਮਗਰ ਕਟਾ ਵਾ। ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਇਹਦੇ ਕੋਲ ਅੱਠ ਕਿਲੋ। ਵੇਖੋ ਸਿੰਗ, ਕੱਦ ਕਾਠ ਆ, ਲੇਵਾ ਲੂਆ ਦਿਖਾ ਲਓ ਮਗਰ ਕੱਟੀ।
ਚੰਗਾ ਕੱਦ ਕਾਠ ਵੀ ਚੰਗਾ ਵਾ, ਸਾਰੀ ਸਾਫ ਸੁਥਰੀ ਆ,
ਹਾਂ, ਲੇਵਾ ਵਿਖਾ ਲਓ ਕਿੱਦਾਂ ਦਾ ਜੀ, ਵਿਖਾ ਲਓ ਜੀ ਲੇਵਾ ਲੂਆ।
ਬਿਲਕੁਲ ਓਕੇ ਰਿਪੋਰਟ ਆ।
ਕੱਦ ਕਾਠ ਫੁੱਲ, ਹਾਂ, ਤੇ ਕੱਦ ਵੇਖ ਲਓ ਕਿੱਡਾ ਵੱਡਾ ਜੀ, ਧਾਰ ਬਹੁਤ ਚੰਗੀ ਆ।
ਥਣ ਚੰਗਾ ਵਿਰਲਾ ਵਿਰਲਾ ਲੱਗਾ ਵਾ ਗਿੱਠ ਗਿੱਠ ਤੇ। ਧਾਰ ਧੂਰ ਜਮਾਂ ਪੋਲੀ ਹੋਊਗੀ ਮੈਂ ਦੇ।
ਉਹ ਬੱਚਾ ਇਹਦਾ ਕੱਟਾ ਜੇ
ਆਓ ਕਟਾ ਜੇ, ਤਾਜੀ ਸੂਈ ਆ।
ਤੇ ਆਹ ਵਿਖਾ ਲਿਓ ਜੀ, ਓਰੀਜਨਲ ਚੌਕੀ ਆ।
ਦੰਦ ਵੇਖ ਸਕਦੇ, ਚਾਰ ਦੰਦ ਕੱਟੀ ਆ।
ਆਹ ਵੇਖੋ, ਆਹ ਵੇਖੋ, ਦੋ ਪੁੱਟਣ ਵਾਲੇ ਹਲੇ।
ਠੀਕ ਆ,
ਹਾਂਜੀ, ਤੇ ਚਾਰ ਦੰਦ ਤੇ ਲੇਵਾ ਲੂਆ ਵਿਖਾ ਦਿਓ ਜੀ ਮਾੜਾ ਜਿਹਾ।
ਵੱਡੀ ਝੋਟੀ ਆ ਕੇ।
ਹਾਂਜੀ ਹਾਂਜੀ
ਕਿਆ ਬਾਤਾਂ ਝੋਟੀ ਦੀਆਂ, ਕੱਦ ਕਾਠ ਵੀ ਚੰਗਾ, ਰੰਗ ਢੰਗ ਵੀ ਚੰਗਾ, ਥਣ ਲੇਵੇ ਦੀ ਵੀ ਸਾਫ ਆ, ਕੁਆਲਿਟੀ ਵਾਲੀ ਆ।
ਹਾਂਜੀ ਹਾਂਜੀ, ਬਹੁਤ ਚੰਗੀ ਕੱਟੀ ਆ ਜੀ।
ਦੁੱਧ ਕਿੰਨਾ ਦੱਸਿਆ ਇਹਦੇ ਕੋਲ?
ਦੁੱਧ ਅੱਠ ਕਿਲੋ ਜੀ।
ਅੱਠ ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂਜੀ,
ਤੇ ਬਾਕੀ ਰੇਂਜ ਤੁਹਾਨੂੰ ਦੱਸਦੇ ਆ, ਰੇਂਜ ਡਿਮਾਂਡ
ਰੇਂਜ ਜਾਇਜ਼ ਹੀ ਕਰਨੀ ਜੀ, ਛੋਟੀ ਕੀਮਤ ਕਰਨੀ, ਕੋਈ ਵੱਡੀ ਨਹੀਂ। ਵਿਖਾ ਲਓ ਫੇਰ ਇੱਧਰ ਵਿਖਾ ਲਓ, ਇਹ ਆ ਵੇਖੋ, ਬਹੁਤ ਚੰਗਾ ਥਣ ਲੇਵਾ ਜੀ, ਤੇ ਜਾਇਜ਼ ਕੀਮਤ ਕਰਨੀ ਆ।
ਨਹੀਂ ਚੰਗੀ ਆ, ਸਾਫ ਸੁਥਰੀ ਆ। ਹਾਂਜੀ ਹਾਂਜੀ, ਦੱਸੋ ਵੀਰ ਜੀ ਇਹਦੀ ਡਿਮਾਂਡ ਫਿਰ।
ਇੱਧਰ ਵਿਖਾ ਲਓ ਥਣ ਵੀ।
ਨਹੀਂ, ਕੁਆਲਿਟੀ ਵਾਲੀ ਮੈਂ ਕੋਈ ਸ਼ੱਕ ਨਹੀਂ ਝੋਟੀ 'ਚ, ਗੇੜ ਗੇੜ ਤੇ ਥਣ ਆ, ਸਾਰੀ ਚੰਗੀ ਸਾਫ ਸੁਥਰੀ ਆ।
ਆ ਵੇਖੋ ਜੀ, ਮੁੱਲ ਕਰ ਲਈਏ ਨੱਬੇ ਹਜ਼ਾਰ, ਪੰਜ ਹਜ਼ਾਰ ਛੋਟ ਪਚਾਸੀ, ਜਮਾਂ ਛੋਟੀ ਕੀਮਤ।
ਹਾਂਜੀ, ਪਚਾਸੀ ਹਜ਼ਾਰ 'ਚ ਜਮਾਂ ਜਾਇਜ਼ ਆ। ਇੰਨੇ ਦੀ ਤੇ ਤੋਕੜਾਂ ਗੱਭਣਾਂ 'ਚ ਵੇਚ ਜਾਣੀ ਮੁੜ ਕੇ, ਵੱਡੀ ਝੋਟੀ ਆ।
ਬਸ ਬਸ ਜੀ, ਵੱਡੀ ਫੁੱਲ ਵੱਡੀ, ਚਾਰ ਦੰਦ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਕੀਮਤਾਂ 'ਚ ਵੀਰ ਕੋ।
ਤੇ ਇੱਕ ਆ ਗਈ ਜੀ ਆ ਝੋਟੀ ਜੀ, ਦੂਸਰਾ ਦੂਸਰਾ ਸੂਆ ਜੇ, ਵੇਖੋ ਥਣ ਦੇ।
ਹਾਂਜੀ, ਇਹ ਵੀ ਤਾਜ਼ੀ ਸੂਈ ਆ। ਹਾਂਜੀ, ਬਹੁਤ ਕੁਆਲਿਟੀ 'ਚ।
ਇਹ ਤੇ ਕੋਈ ਨਾ ਵੀਡੀਓ ਮੰਗਵਾ ਲੈ, ਜੈਡ ਬਲੈਕ ਆ ਪਿਆ।
ਹਾਂਜੀ, ਠੀਕ ਹੈ।
ਇਹ ਸੱਤ ਮਹੀਨੇ ਦੀ ਗੱਭਣ, ਥੱਲੇ ਛੇ ਕਿਲੋ ਦੁੱਧ ਹੀ ਆਪਾਂ ਵੇਚੀ ਆ।
ਅੱਛਾ ਅੱਛਾ, ਬੜੀ ਜਾਤ ਵਾਲੀ ਆ।
ਮਗਰ ਕੱਟੀ, ਉਹ ਕਹਿੰਦੇ ਸੀ ਪੰਦਰਾਂ ਸੌ ਦਾ ਟੀਕਾ ਲਵਾਇਆ ਆ, ਲਾਗੇ ਆ ਕੇ ਵਿਖਾ ਦਿਓ ਕੱਟੀ ਕਿੱਦਾਂ ਦੀ ਦਿੱਤੀ ਇਹਨੇ।
ਹਾਂਜੀ, ਬਹੁਤ ਜ਼ਿਆਦਾ ਨਸਲ ਵਾਲੀ ਭਾਜੀ, ਕੁਆਲਿਟੀ ਵਾਲੀ ਹੈ ਬਿਲਕੁਲ।
ਵੇਖੋ ਜੈਡ ਬਲੈਕ ਹੀ ਕੱਟੀ, ਵੇਖੋ ਕੱਟੀ, ਕੱਟੀ ਵੇਖੋ ਕਿੱਦਾਂ ਦੀ ਦਿੱਤੀ ਆ।
ਕੱਟੀ ਵੀ ਸਾਂਭਣ ਵਾਲੀ ਆ, ਬਹੁਤ ਹੀ ਨਸਲ 'ਚ ਝੋਟੀ ਆ।
ਆ ਵੇਖੋ ਜੀ, ਬਹੁਤ ਚੰਗੀ ਝੋਟੀ ਆ।
ਹਾਂਜੀ ਹਾਂਜੀ, ਬੋਲੋ ਵੀਰ ਜੀ।
ਹੁਣ ਤੁਹਾਨੂੰ ਤੋੜ ਕੇ ਵਿਖਾਲਦੇ ਆ, ਜਮਾਂ ਜਾਇਜ਼ ਕੀਮਤ ਤੇ ਦੇ ਦੇਣੀ ਜੀ ਇਹ ਵੀ।
ਠੀਕ ਹੈ ਵੀਰ ਜੀ।
ਇਹ ਲਓ ਜੀ, ਕਰੋ
ਕੱਟੀ ਕੁੱਟੀ ਵੇਖੋ ਕਿੱਡੀ ਸ਼ਾਨਦਾਰ, ਮੈਂ ਵੀ ਬਹੁਤ ਸਾਫ ਸੁਥਰੀ ਆ। ਥਣ ਲੇਵੇ ਤੇ ਤਸੱਲੀ ਕਰੋ, ਬਹੁਤ ਹੀ ਸਾਫ ਹੈ ਝੋਟੀ।
ਕਰੋ ਜੀ ਚੈੱਕ ਵੀਰ ਜੀ, ਕਰੋ ਜੀ ਚੈੱਕ ਵੀਰ ਜੀ।
ਸੂਈ ਵੀ ਅਜੇ ਤਾਜ਼ੀ ਆ, ਗਿੱਟ ਗਿੱਟ ਤੇ ਥਣ ਲੱਗਾ ਵਾ।
ਦੇਖੋ ਲੇਵਾ ਲੂਆ, ਦੁੱਧ ਇਹਦੇ ਕੋਲ ਨੌ ਕਿਲੋ ਜੇ ਜੀ, ਅੱਜ ਹੀ ਆਈ ਆਪਣੇ ਕੋਲ।
ਦੁੱਧ ਕਿੰਨਾ ਤਿਆਰ ਇਹਦੇ ਕੋਲ? ਨੌ ਕਿਲੋ ਦੁੱਧ ਅੱਜ ਹੀ ਆਈ ਹੈ, ਦੁੱਧ ਨੌ ਕਿਲੋ ਜੇ।
ਥਣ ਲੇਵਾ ਵਿਖਾ ਲਓ, ਕੱਦ ਕਾਠ ਪੂਰਾ ਜੈਡ ਬਲੈਕ, ਨਾ ਕੱਟੀ ਦੇ ਵਾਲ ਕੋਈ ਚਿੱਟਾ ਤੇ ਨਾ ਮੱਝ ਦੇ।
ਸਾਰੀ ਸਾਫ ਸੁਥਰੀ ਹੈ। ਬਿਲਕੁਲ ਭਾਜੀ, ਸਾਫ ਸੁਥਰੀ, ਕੋਈ ਸ਼ੱਕ ਨਹੀਂ ਝੋਟੀ 'ਚ।
ਜਾਇਜ਼ ਕੀਮਤ ਤੇ ਦਵਾਂਗੇ, ਜਮਾਂ ਜਾਇਜ਼ ਤੇ।
ਠੀਕ ਆ,
ਝੋਟੀ ਚੰਗੀ ਵੇਖੋ, ਜਰਸੀ ਗਾਵਾਂ ਵਰਗਾ ਮੂੰਹ ਇਹਦਾ।
ਬਹੁਤ ਸਾਫ ਥਣ ਲੇਵੇ ਤੂੰ, ਬਿਲਕੁਲ ਸਾਫ ਸੁਥਰੀ ਹੈ, ਕੱਦ ਕਾਠ ਪੱਖੋਂ ਸਾਰੀ ਚੰਗੀ ਆ।
ਹਾਂਜੀ ਹਾਂਜੀ, ਆਹ ਵੇਖੋ ਫੇਸ ਫੇਸ ਕੁਆਲਿਟੀ ਵਿਖਾ ਲਓ ਜੀ।
ਬਾਕੀ ਲਾਗੇ ਤੂੰ ਵੇਖ ਸਕਦੇ ਤੁਸੀਂ, ਇਹ ਚੰਗੀ ਫੇਸ ਕੁਆਲਿਟੀ ਵੀ ਚੰਗੀ ਹੈ, ਝੋਟੀ ਵੀ ਵੱਡੀ ਆ।
ਹਾਂਜੀ,
ਵੇਖੋ ਜੀ, ਕਰੋ ਤਸੱਲੀ, ਕੋਈ ਸ਼ੱਕ ਨਹੀਂ ਝੋਟੀ 'ਚ।
ਤੇ ਕੱਟੀ ਵੀ ਮਗਰ ਬਹੁਤ ਟਾਪ ਦੀ ਜੀ।
ਕੱਟੀ ਵੀ ਚੰਗੀ ਯਾਦ ਕੁਆਲਿਟੀ ਵਾਲੀ, ਪਿਓਰ ਮੋਹਰਾਂ ਦੇ ਵਿੱਚ ਟੀਕੇ ਦੀ ਕੱਟੀ ਆ।
ਹਾਂਜੀ,
ਤੇ ਡਿਮਾਂਡ ਫਿਰ ਆਪਾਂ ਇਹਦੀ ਕਿੰਨੀ ਕਰ ਲਈ ਵੀਰ ਜੀ,
ਡਿਮਾਂਡ ਛੋਟੀ, ਜਮਾਂ ਛੋਟੀ। ਇਹ ਵਿਖਾ ਲਿਓ ਜੀ, ਵਿਖਾ ਲਓ,
ਦੱਸੋ ਫਿਰ? ਇਹ ਬਹੁਤ ਹੀ ਜ਼ਿਆਦਾ ਕੁਆਲਿਟੀ ਆ ਤੇ ਬਹੁਤ ਸਾਫ ਸੁਥਰੀ ਆ।
ਵੇਖੋ ਜੀ। ਠੀਕ ਹੈ ਜੀ।
ਹਾਂਜੀ
ਡਿਮਾਂਡ ਜਮਾਂ ਨਿੱਕੀ ਜੀ, ਨੱਬੇ ਮੁੱਲ ਪਚਾਸੀ ਦੀ
ਹਾਂਜੀ, ਪਚਾਸੀ ਹਜ਼ਾਰ ਦੇ ਵਿੱਚ ਜੋੜਾ ਲੈ ਜਾਓ ਕੋਈ, ਬਹੁਤ ਹੀ ਵੱਡੀਆਂ ਝੋਟੀਆਂ ਇਹਨੇ ਦੀਆਂ ਫਿਰ ਤੋਕੜਾਂ ਗੱਭਣਾਂ 'ਚ ਵਿਕ ਜਾਣੀਆਂ, ਸਾਰਾ ਸੂਆ ਚੋ ਕੇ।
ਦੋਵੇਂ। ਤੋਕੜ ਗੱਭਣ ਵੀ ਆ ਜਿਹੜੀ ਚੰਗੇ ਰੇਟ ਦੇ ਵਿੱਚ ਆਪਾਂ, ਚਲੋ ਉਹਦਾ ਸਾਂਭੀ ਦੀ ਰਹੀ ਲਿੱਸੀ ਆ ਤੇ ਪਰ ਜਿਹੜਾ ਦੁੱਧ ਦਸ ਕਿਲੋ ਦੇਈ ਜਾਣਾ, ਫੇਰ ਤੋਕੜ ਫੇਰ ਚੰਗੀਆਂ ਰੁਪਈਆਂ ਦੇ ਵਿੱਚ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਬਹੁਤ ਹੀ ਚੰਗੀ ਆ ਭਾਜੀ, ਕੱਦ ਕਾਠ ਵੀ ਚੰਗਾ ਵਾ, ਝੋਟੀਆਂ ਵੀ ਚੰਗੀਆਂ ਵਾ, ਭਾਅ ਵੀ ਚੰਗੇ ਆ, ਦੁੱਧ ਵੀ ਥੱਲੇ ਚੰਗੇ।
ਹਾਂ, ਆ ਵੇਖੋ ਜੀ। ਹਾਂਜੀ, ਤੇ ਅੱਗੇ ਆ ਗਈ ਝੋਟੀ ਜੀ, ਆ ਵੀ ਤਾਜੀ ਸੂਈ ਜੇ, ਚਾਰ ਦੰਦ ਝੋਟੀ ਜੇ।
ਹਾਂਜੀ, ਠੀਕ ਹੈ ਵੀਰ ਜੀ।
ਤੇ ਆਹ ਬੱਚਾ ਜਿਹਦਾ ਵਿਖਾ ਦਿਓ ਮਾੜਾ ਜਿਹਾ। ਤੇ ਆਹ ਬੱਚਾ ਜੇ ਸੂਆ ਇਹਦਾ ਜੇ ਪਹਿਲਾ,
ਆਹ ਕੱਟ ਬੱਚਾ ਮਗਰ ਕਟੀ ਕਿ ਕਟਾ?
ਆਹ ਬੱਚਾ ਜੇ ਕੱਟਾ ਕੱਟਾ ਨੀਲੀ ਦਾ।
ਕਟਾ ਨੀਲੀ ਰਾਵੀ ਦਾ,
ਤੇ ਝੋਟੀ ਜਿਹੜੀ ਆ, ਝੋਟੀ ਹੋ ਗਈ ਆ ਮਗਰਲੇ ਥਾਂ ਤੋਂ ਤਿਲ ਆਉਂਦੀਆਂ ਸਹੀਆਂ ਧਾਰਾਂ ਜੀ।
ਟੱਲੜ ਹੋ ਗਈ ਜੀ। ਹਾਂਜੀ,
ਆਹ ਥਣ ਜੇ, ਆਹ ਜਿਹੜਾ ਜੇ ਬੱਚਾ ਨਹੀਂ ਜੇ ਲੈਂਦੀ, ਆਹ ਵੇਖੋ ਜੀ, ਆਹ ਥਣ ਜੇ ਤੇ ਧਾਰਾਂ ਜਿਹੜੀਆਂ ਚੋਂ ਨਿਕਲਦੀਆਂ ਸਹੀ ਆ, ਪਰ ਨਿਕਲਦਾ ਥੋੜਾ ਜਿਹਾ ਟੈਟ ਆ।
ਵੇਖ ਸਕਦੇ ਤੁਸੀਂ ਲਾਗੇ ਤੋਂ। ਅੱਛਾ,
ਆਹ ਵੇਖਿਓ, ਆਹ ਥੋੜਾ ਜਿਹਾ ਥੋੜਾ ਜਿਹਾ ਟੈਟ ਨਿਕਲਦਾ ਵਾ। ਆਹ ਵੇਖੋ, ਬਾਕੀ ਥਣਾਂ ਦੇ ਚੋਣ ਜਿਹੜੀ ਆ ਬਿਲਕੁਲ ਓਕੇ ਆ।
ਠੀਕ ਹੈ ਭਾਈ,
ਆਹ ਵੇਖੋ, ਆਹ ਵੇਖੋ, ਆਹ ਵਿਖਾ ਲਿਓ, ਵਿਖਾ ਲਿਓ ਜੀ।
ਬਾਕੀਆਂ ਦੀ ਓਕੇ ਰਿਪੋਰਟ ਆ। ਇੱਕ ਥਣ ਤੋਂ।
ਆਹ ਵੇਖੋ,
ਹਾਂਜੀ ਹਾਂਜੀ
ਆਹ ਵੇਖੋ, ਆਹ ਵੇਖੋ, ਬਾਕੀਆਂ ਦੀ ਓਕੇ ਆ, ਨਿਕਲਦਾ ਇੱਚੋਂ ਵੀ ਆ ਤੇ ਥੋੜਾ ਜਿਹਾ ਟੈਟ ਨਿਕਲਦਾ ਵਾ, ਪਸਮਾ ਲਾ ਕੇ ਨਿਕਲ ਜਾਂਦਾ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ
ਬਾਕੀ ਠੰਡੀ ਆ ਝੋਟੀ, ਪਹਾੜੇ ਤੇ ਲੱਗਦੀ ਜੇ, ਬੱਚੇ ਤੇ ਨਹੀਂ ਜੇ ਲੱਗਦੀ।
ਠੀਕ ਹੈ ਵੀਰ ਜੀ। ਪਹਾੜੇ ਤੇ ਵੀ ਬਿਲਕੁਲ ਬਿਲਕੁਲ ਭਾਅ ਵੀ ਜਾਇਜ਼ ਹੀ ਦਵਾਂਗੇ।
ਆਹ ਥਣ ਜੇ ਆਪਾਂ ਦੱਸ ਕੇ ਦੇਣੀ ਆ। ਹਾਂਜੀ ਹਾਂਜੀ ਹਾਂਜੀ, ਜਾਇਜ਼ ਕੀਮਤ ਤੇ ਦਵਾਂਗੇ।
ਝੋਟੀ ਵੱਡੀ ਤਾਜ਼ੀ ਸੂਈ ਆ।
ਆਹ ਵੇਖੋ, ਇਦਾਂ ਬੈਠੇ ਆ ਨਾ, ਹਿੱਲਣੋਂ ਹਿੱਲਣ ਲੋ ਇਹਨੂੰ ਪਤਾ ਹੀ ਨਹੀਂ।
ਹਾਂਜੀ,
ਆਹ ਵੇਖਿਓ, ਠੰਡੀ ਵੀ ਬਹੁਤ ਆ। ਵੇਖ ਲਓ ਕਿੰਨਾ ਚਿਰ ਹੋ ਗਿਆ ਬੈਠਿਆਂ ਨੂੰ, ਹਿੱਲੀ ਕਿਤੇ।
ਨਹੀਂ ਠੰਡੀ ਝੋਟੀ, ਕੋਈ ਸ਼ੱਕ ਵਾਲੀ ਗੱਲ ਨਹੀਂ। ਹਾਂਜੀ ਹਾਂਜੀ
ਤੇ ਜਮਾਂ ਜਾਇਜ਼ ਕੀਮਤ ਤੇ ਦੇਣੀ ਜੇ ਵੀ।
ਹਾਂਜੀ, ਖੋਲ ਤੋਰ ਦੋ ਤੋਰ ਦੋ।
ਖੋਲ ਕੇ ਤੋਰੀਏ, ਆਹ ਵੇਖ ਲਓ, ਹਿੱਲਦੀ ਕਿਤੇ, ਪਹਾੜੇ ਤੇ ਲੱਗੀ ਜੇ।
ਹਾਂ ਵੀਰ, ਕੋਈ ਇਲਾਜ ਕਰ ਸਕਦਾ ਤੇ ਜ਼ਰੂਰ। ਬਾਕੀ ਕੱਦ ਕਾਠ ਵਾਲੀ ਆ, ਕਿਸੇ ਗੱਲੋਂ ਖੁੰਝੀ ਨਹੀਂ, ਤਾਜ਼ੀ ਸੂਈ, ਮਗਰ ਨੀਲੀ ਰਾਵੀ ਦਾ ਕੱਟਾ ਵਾ।
ਹਾਂਜੀ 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 ਹਾਂਜੀ, ਆਹ ਵਿਖਾ ਲਓ ਜੀ।
ਇੱਕ ਰੰਗ ਕਾਲੀ ਝੋਟੀ, ਪਲੀ ਜੁੜੀ ਵੀ ਚੰਗੀ ਆ, ਸਿੰਗ ਸੁੰਗ ਵੀ ਜਮਾਂ ਨੇੜੇ ਲੱਗਾ,
ਇਹ ਵੀ ਆਪਾਂ ਜਮਾਂ ਛੋਟੀ ਜਿਹੀ ਕੀਮਤ ਤੇ ਦੇਣੀ ਨਾ, ਭਾਵੇਂ ਸਾਲ ਭਰ ਕੋਈ ਚੋਲੇ, ਫੇਰ ਉਹਨੇ ਰੁਪਈਆਂ ਦੀ ਵੇਚ ਜੇ।
ਜਮਾਂ ਜਾਇਜ਼ ਹੀ ਦੇ ਦੇਣੀ। ਹਾਂਜੀ ਹਾਂਜੀ,
ਇਹ ਵਿਖਾ ਲਿਓ ਮਗਰ ਜੀ ਕਰਕੇ।
ਫੇਰ ਉਹਨੇ ਦੀ ਵਿਕ ਜਾਣੀ।
ਧਿਆਨ ਨਾਲ, ਵੱਡੀ ਝੋਟੀ ਆ ਜੀ, ਪਲੀ ਜੁੜੀ ਆ, ਜਮਾਂ ਜਾਇਜ਼ ਕੀਮਤ ਤੇ।
ਇੱਧਰ ਕਰ। ਇਹ ਮਗਰ ਹੋ ਜਾਓ, ਮਗਰ ਹੋ ਜਾਓ, ਮਗਰ ਹੋ ਕੇ ਵਿਖਾ ਦੂੰ, ਮਗਰ ਹੋ ਕੇ ਵਿਖਾ ਦੂੰ।
ਡਰਦੀ ਥੋੜੀ ਜਿਹੀ।
ਲੇਵਾ ਲੂਵਾ ਦਿਖਾ ਦੋ। ਦੁੱਧ ਹੈਗਾ ਜੇ ਕੋ ਟੀਕੇ ਟੂਕੇ ਲਵਾਉਣ ਕਰਕੇ ਨਾ ਇਨਫੈਕਸ਼ਨ ਹੋ ਗਈ ਸੀ ਥਣ ਤੇ, ਉਹਦਾ ਕਰਕੇ ਦੁੱਧ ਘਟਾ ਦੇ।
ਹਾਂਜੀ ਹਾਂਜੀ,
ਦੁੱਧ ਹੀ ਤੁਹਾਡੀ ਕੋਲ ਪਹਿਲਾਂ ਨੌ ਦਸ ਕਿਲੋ, ਤੇ ਹੁਣ ਜਿਹੜਾ ਦੁੱਧ ਹੈਗਾ ਜੀ ਇਹਦੇ ਕੋਲ ਛੇ ਕਿਲੋ।
ਠੀਕ ਹੈ ਠੀਕ ਹੈ। ਛੇ ਕਿਲੋ ਦੁੱਧ ਆ, ਬਾਕੀ ਪਹਾੜੇ ਤੇ ਮਿਲ ਪੈਂਦੀ ਆ।
ਬੱਚਾ ਮਗਰ ਹੈਗਾ ਜੇ, ਪਰ ਬੱਚਾ ਮਗਰ ਉੱਦਾਂ ਛੱਡਦੇ ਜੇ, ਬੱਚੇ ਤੇ ਨਹੀਂ ਜੀ ਖਲੋਂਦੀ।
ਬੱਚਾ ਹੈਗਾ ਮਗਰ। ਠੀਕ ਹੈ ਵੀਰ ਜੀ,
ਹਾਂਜੀ, ਆਹ ਵੇਖੋ, ਇਦਾਂ ਮਿਲਦੀ ਜੇ, ਇਦਾਂ ਪਹਾੜਾ ਸੁੱਟ ਕੇ।
ਇੱਦਾਂ ਮਿਲਦੀ ਹੈ। ਹਾਂਜੀ,
ਆਹ ਵੇਖੋ, ਤਿੰਨ ਥਣ ਓਕੇ ਜੀ। ਆਹ ਵੇਖੋ, ਵਿਖਾ ਲਓ ਵੀਰ ਜੀ।
ਠੀਕ ਠੀਕ ਹੈ ਵੀਰ ਜੀ।
ਤੇ ਆਹ ਥਣ ਜਿਹੜਾ ਇਹ 'ਚ ਹੈਗਾ ਜੇ ਪ੍ਰੋਬਲਮ, ਠੀਕ ਜੇ।
ਉਹ ਤੇਰਾ ਆਏ ਹੋਏ।
ਆਹ ਵੇਖੋ,
ਤਿੰਨ ਥਣ ਓਕੇ ਰਿਪੋਰਟ ਆ, ਇੱਕ ਥਣ ਥੋੜੀ ਧਾਰ ਟੈਟ ਆ।
ਹਾਂਜੀ, ਇਹ ਥਣ ਜੇ ਨਿਕਲਦਾ ਜ਼ਰੂਰ ਆ, ਇਹ ਨਹੀਂ ਵੀ ਨਿਕਲਦਾ ਨਹੀਂ ਜੇ, ਪਰ ਟੈਟ ਆਉਂਦੀ ਜੇ।
ਹਾਂਜੀ, ਜੇ ਕਿਸੇ ਵੀਰ ਨੂੰ ਦੇਸੀ ਨੁਕਤਾ ਆਉਂਦਾ ਤੇ ਉਹ ਆਪਣਾ ਇਲਾਜ ਕਰ ਸਕਦਾ। ਬਾਕੀ ਝੋਟੀ ਚੰਗੀ, ਸੂਈ ਤਾਜੀ, ਸਾਲ ਦੁੱਧ ਮਜ਼ੇ ਨਾਲ ਪੀਓਗੇ।
ਆਹ ਵੇਖੋ ਜੀ, ਆਹ ਸ਼ੀਸ਼ਰਾ ਆਉਂਦਿਆ ਸਾਹਿਬ, ਵਿਖਾ ਲਓ ਧਾਰ।
ਹਾਂਜੀ,
ਆਹ ਵੇਖ ਲਓ, ਚੱਲਦਾ ਜੀ, ਇਹ ਨਾ ਕੋਈ ਕਵੇ ਵੀਰ ਮੇਰਾ ਚੱਲਦਾ ਹੀ ਨਹੀਂ ਹਰੇ।
ਚੱਲਦਾ ਹੈਗਾ। ਹਾਂਜੀ
ਆਹ ਵੇਖ ਲਓ, ਧਾਰ ਵੀ ਸਾਫ਼ ਹੁੰਦੀ ਜੀ, ਇਹ ਨਾ ਕੋਈ ਕਵੇ ਬੰਦ ਆ ਹਰੇ। ਠੀਕ ਹੈ ਜੀ, ਇਸ ਕਰਕੇ ਨਾ ਮੈਂ ਧਾਰਾਂ ਮੈਂ ਕਿਹਾ ਮਾਰ ਕੇ ਵਿਖਾ ਦਿੰਦੇ।
ਹਾਂਜੀ ਹਾਂਜੀ,
ਆ ਵੇਖ ਲਓ, ਠੀਕ ਹੈ ਜੀ।
ਠੀਕ ਹੈ ਠੀਕ ਹੈ ਠੀਕ ਹੈ ਵੀਰ ਜੀ।
ਹਾਂ, ਚੱਲਦਾ ਜ਼ਰੂਰ ਜੇ, ਪਰ ਆਪਾਂ ਦੇਣੀ ਤਿਲ ਚ, ਚੌਥੇ ਥਣ ਚ ਨਹੀਂ ਆਪਾਂ ਦੇਣ ਡੇ ਜੇ।
ਤੇਲ ਜੀ ਦੇਣੀ। ਨਹੀਂ ਨਹੀਂ, ਠੀਕ ਹੈ ਤੁਹਾਡੀ ਗੱਲ।
ਆਹ ਵੇਖ ਲਓ, ਠੀਕ ਹੈ ਜੀ।
ਹਾਂਜੀ ਹਾਂਜੀ,
ਘਟਨੇ ਆ ਚੋਂ ਘਟ ਆਈ ਆ ਪੰਜਾਹ ਹਜ਼ਾਰ ਦੀ,
ਬਿਲਕੁਲ ਬਿਲਕੁਲ। ਪੰਜਾਹ ਹਜ਼ਾਰ 'ਚ ਲੁੱਟ ਲਓ ਮੇਲਾ, ਜਮਾਂ ਜਾਇਜ਼ ਕੀਮਤ ਆ।
ਤਾਜੀ ਸੂਈ, ਦੋ ਹਜ਼ਾਰ ਵਿੱਚ ਹੋਰ ਛੋੜ, ਅੜਤਾਲੀ ਹਜ਼ਾਰ, ਜਮਾਂ ਜਾਇਜ਼ ਜੀ।
ਅੜਤਾਲੀ ਹਜ਼ਾਰ ਦੇ ਵਿੱਚ ਜਮਾਂ ਜਾਇਜ਼ ਕੀਮਤ ਆ ਭਾਜੀ, ਐਦੋਂ ਜਾਇਜ਼ ਕਿੱਥੇ ਮਿਲਣੀ ਆ।
ਲਓ ਜੀ, ਵੇਖ ਲਓ ਜੀ, ਤੁਹਾਨੂੰ ਸਾਰਾ ਕੁਝ ਦਿਖਾਲਤਾ ਜੀ।
ਸਿਰਫ ਥਣ ਦੀ ਧਾਰ ਟੈਡ ਕਰਕੇ। ਹਾਂਜੀ,
ਅੜਤਾਲੀ ਹਜ਼ਾਰ ਚ ਪਹਿਲਣ ਝੋਟੀ, ਜੇ ਤੁਹਾਨੂੰ ਠੀਕ ਕਰ ਸਕਦੇ ਜੋ ਤੇ ਤੁਹਾਨੂੰ ਵੀ ਪਤਾ ਵੀ ਝੋਟੀ ਇੱਕ ਦਸ ਦੀ ਵਿਕੂਗੀ, ਤੇ ਜੇ ਨਹੀਂ ਠੀਕ ਕਰੋਗੇ ਤਾਂ ਤਿੱਲੜਾਂ 'ਚ ਇੰਨੇ ਦੀ ਸਾਰਾ ਸੂਆ ਠੀਕ ਹੈ।
ਵਿਕੂਗੀ ਵਿਕੂਗੀ ਮਜ਼ੇ ਨਾਲ। ਹਾਂਜੀ ਭਾਜੀ, ਸਾਰਾ ਸੂਆ ਚੋ ਕੇ ਫੇਰ ਇੰਨੇ ਦੀ ਵਿਕ ਜਾਣੀ ਹੈ।
ਆਹ ਵੇਖ ਲਓ, ਵਿਖਾਲ ਦਿਓ ਜੀ ਥੱਲਿਓਂ ਵੀ,
ਇਹ ਤੇ ਭਾਜੀ ਵਿਕੀ ਵਿਕੀ ਆ, ਮੁੱਲ ਬਹੁਤ ਜਾਇਜ਼ ਆ ਇਹਦਾ।
ਠੀਕ ਹੈ ਜੀ। ਤੇ ਆਹ ਇੱਕ ਕੱਟੀ ਜੇ, ਇਹ ਵੀ ਵੱਢਣ ਵਾਲਿਆਂ ਤੋਂ ਛਡਾਈ ਜੇ ਵਿਚਾਰੀ।
ਹਾਂਜੀ,
ਵਿਖਾਲ ਦਿਓ, ਥਣ ਚਾਰ ਹੀ ਜੇ,
ਠੀਕ ਹੈ। ਥਣ ਥੁਣ ਵੇਖ ਸਕਦੇ ਤੁਸੀਂ, ਜਮੇ ਥਣ ਵਧੀਆ ਲੱਗੇ ਆ, ਕੋਈ ਐਕਸਟਰਾ ਥਣ ਨਹੀਂ।
ਕੋਈ ਥਣ ਨਹੀਂ ਜੇ। ਤੇ ਸਿੰਗ ਵੀ ਆ ਮੋੜ ਗਈ ਜੇ।
ਹਾਂਜੀ,
ਇਹਦੀ ਕੀਮਤ ਵੀ ਛੋਟੀ ਜੀ, ਸੱਤ ਹਜ਼ਾਰ ਰੁਪਈਆ
ਸੱਤ ਹਜ਼ਾਰ ਦੇ ਵਿੱਚ ਕੱਟੀ ਆ, ਕਿਸੇ ਨੇ ਮਹੀਂ ਦੇ ਨਾਲ ਵੀ ਪਾਉਣੀ ਪਾ ਸਕਦਾ ਵੀਰ ਭਰਾ।
ਜਮਾਂ। ਹਾਂ, ਜੇ ਜੋੜਾ ਹੀ ਕਿਸੇ ਨੇ ਤਾਂ ਪਚਵੰਜਾ ਹਜ਼ਾਰ ਦਾ।
ਜੋੜਾ ਪਚਵੰਜਾ ਹਜ਼ਾਰ 'ਚ ਦੇ ਦਾਂਗੇ।
ਵੇਖ ਲਓ ਜੀ, ਠੀਕ ਆ।
ਹਾਂਜੀ, ਬਾਕੀ ਮੁੱਲ ਜਮਾਂ ਜਾਇਜ਼ ਆ ਇੰਨੇ ਦੀ, ਸਾਰਾ ਸੂਆ ਚੋ ਕੇ ਜਿੱਥੇ ਮਰਜ਼ੀ ਵੇਚ ਦਿਓ।
ਤਾਂ ਹਾਂ, ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿਆਂ ਜੇ, ਲੇਵਾ ਵਿਖਾ ਦਿਓ।
ਤੇ ਜੇ ਕਿਸੇ ਵੀਰ ਨੂੰ ਇਲਾਜ ਕੋਈ ਆਉਂਦਾ ਵਾ ਤੇ ਸਹੀ ਕਰ ਲੇ ਤੇ ਡਬਲ ਰੁਪਈਏ ਕਰ ਜਾਣੇ ਝੋਟੀ ਨੇ।
ਹਾਂਜੀ, ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ।
ਹਾਂਜੀ ਹਾਂਜੀ
ਨੰਬਰ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਨਾਮ Onkar Singh, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਬਾਕੀ ਸਕਰੀਨ ਦੇ ਉੱਤੇ ਆਉਣ ਡਿਆ ਵਾ, ਲਾ ਕੇ ਪੁੱਛ।
ਬਾਕੀ ਛੋਟੀਆਂ ਤੁਹਾਡੇ ਨਾਲ ਕੀਮਤਾਂ ਕੀਤੀਆਂ, ਜਿਹੜੇ ਵੀ ਵੀਰ ਨੇ ਲੈਣੀ ਹੋਵੇ ਸੰਪਰਕ ਕਰ ਲੇ।
ਹਾਂਜੀ,
ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ।
ਠੀਕ ਹੈ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਇੰਨਾ ਪਿਆਰ ਦਿੰਦੇ ਜੋ ਵੀਡੀਓ ਨੂੰ, ਇੰਨਾ ਦਿਲੋਂ ਦਿਲੋਂ ਧੰਨਵਾਦ ਆ ਵੀਰ ਜੀ ਤੁਹਾਡਾ।
ਹਾਂਜੀ ਹਾਂਜੀ, ਬਿਲਕੁਲ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।